लोग, उनके कारोबार भी हैं, वो कारोबारी परिवारों से भी हैं, किसानी से, मजदूरी से भी हैं, तो वो जो उनको डरा कर, चाहे ईडी की डराव हो, चाहे एनआईए की हो, अब भी डरा रहे हैं भी वो इसका सहयोग आंदोलन में उसका गाना ना गाएं या सहयोग ना करें। तो हम आपके चैनल के माध्यम से संयुक्त किसान मोर्चा गैर राजनीतिक भारत और किसान मजदूर मोर्चा दोनों फर्मों की ओर से, विशेषकर जगजीत सिंह डल्लेवाल जी की ओर से ये चेतावनी देते हैं उन सरकारी तंत्रों को, उन डराने वाली एजेंसियों को, सरकारों को, वो हमारे भाई हैं, हमारे बच्चे हैं, चाहे कोई कलाकार है, चाहे कोई भी इस आंदोलन को कोई आकर ताकत देता है या इस आंदोलन के प्रति कोई गीत गाता है, अगर उनके खिलाफ कोई कार्रवाई हुई या उनके ऊपर कोई दबाव डाला गया, हम कतई सहन नहीं करेंगे। जिस भी हमारे सिंगर भाई पे, कलाकार भाई पे कोई कार्रवाई होती है तो दोनों मोर्चे चट्टान की तरह उसके साथ खड़े होंगे, उसको कोई कार्रवाई नहीं होने देंगे। और एक बात मैं और कह के भी, आज जो हमारा आंदोलन चल रहा है, तीन मोर्चे शंभू, खनौरी और रतनपुरा, 143 दिन है और जगजीत सिंह डल्लेवाल जी के आमरण अनशन के आज 56वां दिन है। इस जो आंदोलन में जो 54 दिन तक का जो वॉलंटियरों ने, जो हमारे युवा साथियों ने, चाहे हरियाणा, पंजाब, राजस्थान और साथ लगे इलाकों ने जो पहरा किया है, जो प्रशासन को उठाने में हमारे जगजीत सिंह डल्लेवाल को नाकाम रहा है, आपके चैनल के माध्यम से उन सभी नौजवानों का भी, साथियों का मोर्चे की तरफ से, जगजीत सिंह डल्लेवाल की तरफ से धन्यवाद करते हैं। मैं सुखजीत सिंह हरदो झंडी से कहूँगा कि बात।
ਪੱਤਰਕਾਰ ਦੋਸਤੋ, ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਦਾ 56ਵਾਂ ਦਿਨ ਆ ਔਰ ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਗਜੀਤ ਸਿੰਘ ਡੱਲੇਵਾਲ ਜੀ ਸਿਰਫ ਮੈਡੀਕਲ ਏਡ ਤੇ ਨੇ। ਇਹ ਬੜੇ ਭਰਮ ਫੈਲਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ ਕਈ ਏਜੰਸੀਆਂ ਵੱਲੋਂ, ਕਈ ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਵੱਲੋਂ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਜਿਹੜਾ ਤੋੜਤਾ। ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਕਲੀਅਰ ਕਰਨਾ ਚਾਹੁੰਦਾ ਕਿ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ 56 ਦਿਨ ਦਾ ਜਾਰੀ ਆ। ਉਹ ਸਿਰਫ ਜਿਹੜੇ ਆ ਸਾਡੇ ਯੋਧਿਆਂ ਦੀ ਅਪੀਲ ਦੇ ਉੱਪਰ, ਸਾਡੇ ਕੇਡਰ ਦੀ ਅਪੀਲ ਦੇ ਉੱਪਰ, ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਅਪੀਲ ਦੇ ਉੱਪਰ ਸਿਰਫ ਮੈਡੀਕਲ ਏਡ ਲੈ ਰਹੇ ਨੇ ਤਾਂ ਕਿ 14 ਜਨਵਰੀ ਵਾਲੀ ਮੀਟਿੰਗ ਦੇ ਵਿੱਚ ਉਹ ਤੰਦਰੁਸਤ ਹੋ ਕੇ ਹਾਜ਼ਰ ਹੋ ਸਕਣ ਔਰ ਆਪਣਾ ਪੱਖ ਪੇਸ਼ ਕਰ ਸਕਣ। ਸੋ ਜਿਹੜਾ ਪ੍ਰਚਾਰ ਚਲਾਇਆ ਜਾ ਰਿਹਾ ਪਿੰਡੋਂ ਪਿੰਡ ਕਈ ਏਜੰਸੀਆਂ ਵੱਲੋਂ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਖਤਮ ਕਰਤਾ, ਬਿਲਕੁਲ ਝੂਠ ਆ ਔਰ ਇਸ ਤੋਂ ਇਲਾਵਾ ਕੋਈ ਨਹੀਂ ਆ। ਮਰਨ ਵਰਤ ਜਿਹੜਾ ਵਾ ਲਗਾਤਾਰ ਡੱਲੇਵਾਲ ਜੀ ਦਾ ਐਮਐਸਪੀ ਗਰੰਟੀ ਕਾਨੂੰਨ ਸਮੇਤ 12 ਮੰਗਾਂ ਜਿਹੜੀਆਂ ਸਾਡੀਆਂ ਹੋਰ ਨੇ, ਉਹਨਾਂ ਨੂੰ ਲੈ ਕੇ ਚੱਲ ਰਿਹਾ, ਉਹ ਲਗਾਤਾਰ ਜਾਰੀ ਰਹੂਗਾ। ਡੱਲੇਵਾਲ ਸਾਹਿਬ ਜੀ ਜਿਹੜੇ ਆ ਪਰਸੋਂ ਰਾਤ ਤੋਂ ਮੈਡੀਕਲ ਏਡ ਲੈ ਰਹੇ ਨੇ, ਉਹਨਾਂ ਦੀ ਸਿਹਤ ਜਿਹੜਾ ਸੁਧਾਰ ਹੋ ਰਿਹਾ ਵਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ 14 ਜਨਵਰੀ ਮੀਟਿੰਗ ਤੰਦਰੁਸਤ ਹੋ ਕੇ ਉਹ ਮੀਟਿੰਗ ਵਿੱਚ ਸ਼ਾਮਲ ਹੋਣਗੇ। ਹਾਂਜੀ, ਕੋਈ ਸਵਾਲ?
ਅੱਛਾ, ਤੁਸੀਂ ਕਹਿ ਰਹੇ ਹੋ ਮਰਨ ਵਰਤ ਜਾਰੀ ਰਹੇਗਾ, ਪਰ ਲੇਕਿਨ ਦੂਜੇ ਮੋਰਚੇ ਵੱਲੋਂ, ਕੇਐਮ ਵੱਲੋਂ ਅਪੀਲ ਕੀਤੀ ਗਈ ਆ ਕਿ ਉਹ ਕਹਿ ਰਹੇ ਨੇ ਕਿ ਅਸੀਂ ਚਾਹੁੰਦੇ ਹਾਂ ਕਿ ਉਹ ਜਲਦੀ ਤੰਦਰੁਸਤ ਹੋਣ ਤਾਂ ਜੋ ਗਰਾਊਂਡ ਦੇ ਉੱਪਰ ਵੀ ਤੇ ਟੇਬਲ ਦੇ ਉੱਪਰ ਵੀ ਮਜ਼ਬੂਤੀ ਨਾਲ ਲੜਿਆ ਜਾ ਸਕੇ। ਡੱਲੇਵਾਲ ਸਾਹਿਬ ਨੂੰ ਖਾਣਾ ਪੀਣਾ ਲੈ ਲੈਣਾ ਚਾਹੀਦਾ।
ਦੇਖੋ, ਬੜੀ ਵਧੀਆ ਗੱਲ ਆ।
ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ, ਹਿੰਦੁਸਤਾਨ ਦੀਆਂ ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਨੇ, ਉਹ ਬੁੱਧੀਜੀਵੀ ਵਰਗ ਜਾਂ ਹੋਰਨਾਂ ਵੱਲੋਂ ਵੀ, ਈਵਨ ਸਾਡੇ ਆਪਣੇ ਕੇਡਰ ਵੱਲੋਂ ਵੀ ਇਹ ਗੱਲ ਆਈ ਸੀ ਕਿ ਉਹਨਾਂ ਨੂੰ ਮਰਨ ਵਰਤ ਜਿਹੜਾ ਖਤਮ ਕਰ ਦੇਣਾ ਚਾਹੀਦਾ। ਕੱਲ੍ਹ ਪਰਸੋਂ ਜਿਹੜੀਆਂ ਮੀਟਿੰਗਾਂ ਚੱਲੀਆਂ ਨੇ, ਤਿੰਨ ਵਾਰੀ ਡੱਲੇਵਾਲ ਸਾਹਿਬ ਜੀ ਕੋਲ ਜਾਣਾ ਇਸੇ ਕਰਕੇ ਪਿਆ ਕਿ ਜਦੋਂ ਵੀ ਕਾਕਾ ਸਿੰਘ ਜਾ ਕੇ ਪੁੱਛਦੇ ਸੀਗੇ, ਉਹਨਾਂ ਦਾ ਇੱਕ ਹੀ ਗੱਲ ਸੀ ਕਿ ਮੈਂ ਆਪਣਾ ਮਰਨ ਵਰਤ ਬਿਲਕੁਲ ਨਹੀਂ ਛੱਡੂੰਗਾ ਔਰ ਮੇਰਾ ਮਰਨ ਵਰਤ ਮੰਗਾਂ ਮੰਨੇ ਜਾਣ ਤੱਕ ਜਾਰੀ ਰਹੂਗਾ। ਸੰਗਤ ਦੇ ਦਬਾਅ ਹੇਠ ਆ ਕੇ ਸਿਰਫ ਉਹਨਾਂ ਮੈਡੀਕਲ ਟ੍ਰੀਟਮੈਂਟ ਦੀ ਗੱਲ ਮੰਨੀ ਸੀ। ਸਰਵਣ ਸਿੰਘ ਪੰਧੇਰ ਨੇ ਜਾਂ ਕਿਸਾਨ ਮਜ਼ਦੂਰ ਮੋਰਚੇ ਨੇ, ਹੋਰ ਜਥੇਬੰਦੀਆਂ ਜਿਹੜੀ ਇਹ ਗੱਲ ਕਹੀ ਆ, ਉਹਦਾ ਅਸੀਂ ਸਵਾਗਤ ਕਰਦੇ ਆ। ਇਹ ਗੱਲ ਜਿਹੜੀ ਉਦੋਂ ਮੀਟਿੰਗ ਵਿੱਚ ਵੀ ਆਖੀ ਗਈ ਸੀ, ਇਹ ਸਾਡਾ ਅੰਦਰੂਨੀ ਮਾਮਲਾ ਵਾ। ਜਿਹੜਾ ਇਹ ਰਿਕੁਐਸਟ ਆਈ ਆ, ਉਹਦਾ ਵੀ ਧੰਨਵਾਦ ਕਰਦੇ ਆ, ਹੋਰ ਜਥੇਬੰਦੀਆਂ ਧੰਨਵਾਦ ਕਰਦੇ ਆ ਜਿਹੜਾ ਰਿਕੁਐਸਟ ਕਰਦੇ ਆ। ਪਰ ਡੱਲੇਵਾਲ ਸਾਹਿਬ ਜੀ ਵੱਲੋਂ ਕਲੀਅਰ ਆ ਕਿ ਮੰਗਾਂ ਮੰਨੇ ਜਾਣ ਤੱਕ ਮਰਨ ਵਰਤ ਜਾਰੀ ਰਹੂਗਾ, ਸਿਰਫ ਮੈਡੀਕਲ ਟ੍ਰੀਟਮੈਂਟ ਲਿਆ ਜਾਊਗਾ।
ਕਾਕਾ ਜੀ, ਡਾਕਟਰਾਂ ਦੇ ਪੈਨਲ ਨੇ ਆਉਣਾ ਸੀ ਅੱਜ, ਆਇਆ ਜਾਂ ਨਹੀਂ ਆਇਆ? ਉਹਨਾਂ ਨੇ ਜਾਣਕਾਰੀ ਦੇਣੀ ਸੀ ਕਿ ਸਥਿਤੀ ਹੈ ਕੀ ਹੈ, ਡੱਲੇਵਾਲ ਸਾਹਿਬ ਦੀ ਸਿਹਤ ਕਿਹੋ ਜਿਹੀ ਹੈ?
ਮੈਂ ਉਹਦੇ ਸੰਬੰਧ ਚ ਕੱਲ੍ਹ ਹੀ ਅਪੀਲ ਕਰਤੀ ਸੀ ਸਰਕਾਰ ਨੂੰ ਕਿ ਜਿਹੜਾ ਭਰਮ ਭੁਲੇਖਾ ਪਾਇਆ ਜਾ ਰਿਹਾ ਬਈ ਚਲੋ ਆਪਾਂ ਨਾ ਬਾਹਲਾ ਕਰੀਏ ਵੀ 14 ਫਰਵਰੀ ਤੱਕ ਕੱਲੇ ਗਲੂਕੋਜ਼ ਤੇ ਜਾਂ ਕੱਲੇ ਇਸ ਮੈਡੀਕਲ ਤੇ ਜਿਵੇਂ ਕਿਹਾ ਜਾ ਰਿਹਾ ਵੀ ਆਗੂ ਜਿਉ ਨਹੀਂ ਸਕਦਾ ਇੰਨਾ ਲੰਮਾ ਸਮਾਂ, ਉਹ ਸਾਰਾ ਕੀ ਹੈ ਇਹਦੇ ਵਿੱਚੋਂ ਨਾਨਕ ਸਿੰਘ ਆ ਗਿਆ, ਜਿਹੜਾ ਉਹਨਾਂ ਦਾ ਪੱਖ ਹੈ ਡਾਕਟਰਾਂ ਵਾਲਾ, ਉਹ ਆਪਣੇ ਇਕੱਲੇ ਉਸ ਨੂੰ ਪੀਸੀ ਕਰਕੇ ਸਾਰਾ ਪੱਖ ਰੱਖਣਗੇ।
ਅਲੱਗ ਕਰਨਗੇ ਪੀਸੀ?
ਹਾਂ, ਅਲੱਗ ਅਲੱਗ ਕਰ ਲੈਣਗੇ, ਵਧੀਆ ਗੱਲ ਹੈ। ਉਹ ਆਪਦਾ ਜਿਹੜਾ ਪੱਖ ਹੈ ਆਪਾਂ ਉਹਨਾਂ ਤੋਂ ਪੁੱਛਾਂਗੇ ਕਿ ਵੀ ਜਿਹੜਾ ਇਹ ਪਾਇਆ ਜਾ ਰਿਹਾ ਵੀ ਬੰਦਾ ਬਚ ਸਕਦਾ ਕਿ ਨਹੀਂ ਬਚ ਸਕਦਾ।
ਮੈਂ ਕਿਹਾ ਵਿੱਚ ਹੀ ਬੁਲਾ ਲਓ ਜੀ, ਵਿੱਚ ਹੀ ਚਲੇ ਜਾਏਗੀ।
ਚਲੋ ਨਾਲ ਵੀ ਆ ਜਾਣਗੇ ਤਾਂ ਕੋਈ ਗੱਲ ਨਹੀਂ।
ਨਹੀਂ ਸਰ, ਡਾਕਟਰ ਸਵੈਮਾਨ ਦੀ ਮਤਲਬ ਇਹਦੇ ਬਾਰੇ ਸਟੇਟਮੈਂਟ ਆਈ ਹੈ।
ਮੈਂ ਉਸੇ ਕਰਕੇ ਉਹਨਾਂ ਦਾ ਵੀ ਸਵਾਗਤ ਕਰਦਾ, ਉਹਨਾਂ ਨਾਲ ਸਾਡੀ ਗੱਲ ਵੀ ਹੋਈ ਹੈ।
ਓਕੇ।
ਡਾਕਟਰ ਸਵੈਮਾਨ ਨਾਲ ਡੱਲੇਵਾਲ ਸਾਹਿਬ ਦੀ ਗੱਲ ਵੀ ਕਰਵਾਈ ਹੈ, ਕੱਲ੍ਹ ਗੱਲ ਵੀ ਹੋਈ ਹੈ। ਉਹ ਸਾਰੇ ਇਸ ਗੱਲ ਤੋਂ ਚਿੰਤਤ ਨੇ। ਮੈਨੂੰ ਲੱਗਦਾ ਵੀ ਜਿਹੜਾ ਇੱਧਰ ਡਾਕਟਰਾਂ ਦੀ ਟੀਮ ਬਣਾਈ ਹੈ, ਉਹ ਕੀ ਵਿਉਂਤਬੰਦੀ ਹੈ, ਇਹਦਾ ਕੀ ਹੈ, ਦਵਾਈ ਅਸਲ ਦੇ ਕੀ ਰਹੇ ਨੇ, ਇਹ ਲੋਕ ਸਾਰੇ ਹੀ ਜਾਣਨਾ ਚਾਹੁੰਦੇ ਨੇ। ਕਿ ਮੈਂ ਖਾਸ ਕਰਕੇ ਕਲੀਅਰ ਕਰ ਦੇਣਾ ਕਿ ਬਾਪੂ ਸੂਰਤ ਸਿੰਘ ਵਾਲੀ ਗੱਲ ਤੇ ਬਹੁਤ ਲੋਕਾਂ 'ਚ ਭੁਲੇਖਾ ਬਈ ਕਿਤੇ ਡੱਲੇਵਾਲ ਸਾਹਿਬ ਨਾਲ ਇਹੋ ਜਿਹੀ ਕੁਛ ਤਾਂ ਨਹੀਂ ਹੋਣ ਲੱਗਿਆ ਜਾਂ ਸਰਕਾਰ ਇਹ ਤਾਂ ਨਹੀਂ ਕਰਨ ਲੱਗੀ। ਇਹ ਆਪਾਂ ਸਰਕਾਰ ਤੋਂ ਹੀ ਪੱਖ ਜਾਣਾਂਗੇ।
ਕਿਸਾਨ ਏਕਤਾ ਵਾਲੇ ਪਾਸੇ ਨੂੰ ਜੋ ਤੁਸੀਂ ਕਹਿ ਰਹੇ ਹੋ, ਗੱਲ ਹੋ ਰਹੀ ਸੀ ਕਿ ਹੁਣ ਅਗਲੀ ਮੀਟਿੰਗ ਕਦੋਂ ਹੋ ਰਹੀ ਹੈ ਜਾਂ
ਉਹ ਨਹੀਂ, ਮੈਂ ਇਸ ਇਸ਼ੂ ਨੂੰ ਕਰ ਲਗੇ ਤਾਂ ਉਹ ਆਪਣੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ।
ਕਿਸਾਨ ਮਜ਼ਦੂਰ ਮੋਰਚੇ ਨੇ ਮੰਗ ਕੀਤੀ ਹੈ ਕਿ ਮੀਟਿੰਗ ਪਹਿਲਾਂ ਹੋਣੀ ਚਾਹੀਦੀ ਹੈ, ਕਿ ਤੁਸੀਂ ਵੀ ਮੰਗ ਕਰ ਰਹੇ ਹੋ ਕਿ 14 ਵਾਲੀ ਮੀਟਿੰਗ ਪਹਿਲਾਂ ਹੋਣੀ ਚਾਹੀਦੀ ਹੈ?
ਨਹੀਂ, ਮੈਂ ਤਾਂ ਕਹਿੰਦਾ ਅਸੀਂ ਤਾਂ ਇਹ ਸਾਰੀ ਗੱਲ ਰੱਖੀ ਹੋਈ ਸੀ ਉਦੋਂ ਹੀ ਸਾਰੀ, ਜਿਹੜਾ ਉਹਨਾਂ ਦਾ ਕੇਂਦਰ ਤੋਂ ਟੀਮ ਆਈ ਆ, ਜਿਹੜਾ ਤੇ ਮੰਡਲਾਇਆ ਅਸੀਂ ਤਾਂ ਕਿਹਾ, ਉਹਨਾਂ ਨੇ ਆਪਣੀ ਮਜਬੂਰੀ ਜ਼ਾਹਰ ਕੀਤੀ, ਪਰ ਜਿਹੜੇ ਸੁਝਾਅ ਚੰਗੇ ਆਏ ਨੇ ਉਹ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖ ਕੇ ਜਿਹੜੇ ਸੁਝਾਅ ਆਏ ਆ, ਠੀਕ ਹੈ, ਜੇ ਸਰਕਾਰ ਨੂੰ ਕਿਤੇ ਟਾਈਮ ਮਿਲਦਾ ਸਾਡੇ ਕੋਲੋਂ ਤਾਂ ਰਾਤ ਨੂੰ ਮੀਟਿੰਗ ਸੱਦ ਲੇ, ਕੱਲ੍ਹ ਨੂੰ ਸੱਦ ਲੇ, ਬਹੁਤ ਵਧੀਆ। ਆਖਰ ਤਾਂ ਚਰਚਾ ਹੋਣੀ ਹੈ ਟੇਬਲ ਤੇ ਬੈਠ ਕੇ, ਅਸੀਂ ਉਸ ਦਾ ਸਵਾਗਤ ਹੀ ਕਰਦੇ ਹਾਂ।
ਸਰਵਣ ਸਿੰਘ ਪੰਧੇਰ ਦੇ ਬਿਆਨਾਂ ਦੇ ਉੱਪਰ ਕੀ ਕਹੋਗੇ ਜੀ?
ਤੇ ਹੋਊਗਾ ਕਿ ਉਹਦੇ ਨਹੀਂ ਸਹਿਮਤੀ ਬਣਦੀ?
ਨਹੀਂ, ਉਹਨਾਂ ਵੱਲੋਂ ਨਹੀਂ ਆਇਆ ਸਾਡਾ ਹਜੇ, ਜਿਹੜੇ ਸਾਡੇ ਦੋਨੇ ਫੋਰਮ ਵੱਲੋਂ ਸਾਡੇ ਉਹ ਵੀ ਆਉਣਗੇ। ਮੈਂ ਤਾਂ ਅਸੀਂ ਇੱਕੋ ਅਪੀਲ ਕਰ ਦਿੰਦੇ ਆ, ਸਾਰੇ ਤਿੰਨੇ ਹੀ ਮੋਰਚੇ ਅਸੀਂ ਵਿੱਚ ਆ ਜਾਂਗੇ ਵੀ ਕਿਸੇ ਕਿਸਾਨ ਦਾ ਟਰੈਕਟਰ ਘਰੇ ਨਹੀਂ ਰਹਿਣਾ ਚਾਹੀਦਾ, ਬਾਹਰ ਸੜਕ ਤੇ ਨਿਕਲਣਾ ਚਾਹੀਦਾ। ਜਿਹੜੇ ਘਰੇ ਕਿਸਾਨ ਰਹਿ ਜਾਣਗੇ, ਅਸੀਂ ਤਾਂ ਫਿਰ ਉਹਨਾਂ ਨੂੰ ਸਮਝਾਂਗੇ ਕਿ ਜਾਂ ਤਾਂ ਉਹ ਭਾਈ ਆਮ ਆਦਮੀ ਪਾਰਟੀ ਦੇ ਨੇ ਜਾਂ ਫਿਰ ਬੀਜੇਪੀ ਦੇ ਦਬਾਅ ਨਾਲ ਹੈ। ਸਾਡੇ ਜਿਹੜੇ ਲੜਨ ਵਾਲੇ ਲੋਕ ਹੈ, ਉਹਨਾਂ ਦੀਆਂ ਅਪੀਲਾਂ ਤੇ ਜਿਹੜੇ ਘਰਾਂ ਤੋਂ ਬਾਹਰ ਨਿਕਲਣਗੇ, ਉਹਨਾਂ ਦਾ ਅਸੀਂ ਸਵਾਗਤ।
ਅੱਛਾ ਪ੍ਰਧਾਨ ਜੀ, ਪ੍ਰੋਗਰਾਮ 1-1.5 ਘੰਟੇ ਦੀ ਹੋਵੇਗਾ?
1.5 ਘੰਟਾ ਉੱਥੇ ਖੜਨਗੇ, ਬੋਲਣਗੇ।
ਅੱਛਾ, ਸਦਰਨ
ਬਣਨਗੇ ਨਾ, ਕਿੰਨੇ ਕਿੰਨੇ ਕਿਲੋਮੀਟਰ ਏਰੀਆ ਕਰਨਾ ਹੈ।
ਸਾਊਥ
ਕਲੀਅਰ ਕਰ ਦਿਓ, ਪੈਟਰੋਲ ਪੰਪਾਂ ਤੇ ਤਾਂ ਨਹੀਂ ਕੋਈ ਹੋਏਗੀ? ਕਿਉਂਕਿ ਕਾਰਪੋਰੇਟ ਘਰਾਣੇ ਦੇ ਪੈਟਰੋਲ
ਨਹੀਂ, ਪੈਟਰੋਲ ਪੰਪਾਂ ਤੇ ਕਦੇ ਨਹੀਂ।
ਸਾਊਥ ਇੰਡੀਆ ਦੀ ਕੋਈ ਇਨਫੋਰਮੇਸ਼ਨ ਹੈ ਸਰ, ਉੱਥੇ ਕੀ ਰਿਸਪੌਂਸ ਮਿਲੇਗਾ 26 ਦਾ? ਥੋੜਾ ਜਿਹਾ ਇਹਦੇ ਬਾਰੇ।
ਸਾਡੇ ਜਿਹੜਾ ਤਾਮਿਲਨਾਡੂ ਤੋਂ, ਕਰਨਾਟਕਾ ਤੋਂ, ਤਾਮਿਲਨਾਡੂ ਤੋਂ 60 ਜਗ੍ਹਾ ਦੇ ਉੱਪਰ ਟਰੈਕਟਰ ਮਾਰਚ ਹੋਊਗਾ। ਉਹਨਾਂ ਨੇ ਪੁਆਇੰਟ ਵੀ ਜਿਹੜੇ ਹੈਗੇ ਉਹ ਦੇ ਦੇਣਗੇ। 60 ਜਗ੍ਹਾ ਤੋਂ ਤਾਮਿਲਨਾਡੂ ਤੋਂ ਹੋਊਗਾ, ਕਰਨਾਟਕਾ ਤੋਂ ਵੀ ਹੋਊਗਾ, ਕੇਰਲਾ 'ਚ ਹੋਊਗਾ, ਸਾਊਥ ਇੰਡੀਆ 'ਚ ਬਹੁਤ ਵੱਡੇ ਪੱਧਰ ਤੇ ਹੋਊਗਾ, ਮੱਧ ਪ੍ਰਦੇਸ਼ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਰੀ ਸਟੇਟਾਂ ਤੇ ਹੋਊਗਾ।
ਸਾਰੀਆਂ ਸਟੇਟਾਂ 'ਚ ਹੋਊ। ਸਾਰੀਆਂ ਤੇ ਹੋਊਗਾ। ਕੱਲੇ ਕੱਲੇ ਤੋਂ ਕਈਆਂ ਦੇ ਨਾਂ ਰਹਿ ਜਾਣਗੇ। ਇਹ ਨਾ ਹੋਵੇ ਕਿ ਜਿਹੜੇ ਕਿਸਾਨ ਉਹ ਸਟੇਟ ਦੇ ਕਰ ਜਾਣਗੇ, ਸਾਡਾ ਨਾਂ ਨਹੀਂ ਲੈਤਾ ਜੇ ਉੱਤਰ ਪ੍ਰਦੇਸ਼ ਦੇ ਵਿੱਚੋਂ ਸਾਰੇ। ਮੈਨੂੰ ਲੱਗਦਾ ਪੂਰੇ ਭਾਰਤ 'ਚ ਹਰੇਕ ਸਟੇਟ ਦੇ ਵਿੱਚ।
ਅੱਛਾ, ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਬਾਹਰ ਲੈ ਕੇ ਆਉਣਾ ਸੀ, ਤੁਸੀਂ ਕਹਿ ਰਹੇ ਸੀ ਕਿ ਉਹਨੂੰ ਟਰਾਲੀ ਵਿੱਚ ਰੱਖਾਂਗੇ, ਉਹ ਅੱਜ ਕੈਂਸਲ ਕਰ ਦਿੱਤਾ।
ਉਹ ਸਾਡਾ ਜਿਹੜਾ ਅਸੀਂ ਬਣਿਆ ਸੀਗਾ ਵੀ ਇੱਕ ਟਰਾਲੀ ਲਿਆ ਕੇ ਬਾਹਰ ਉਹਨਾਂ ਨੂੰ ਜਿਹੜੇ ਇਸ ਜਗ੍ਹਾ ਤੇ ਲੈ ਕੇ ਆਵਾਂਗੇ। ਜਦੋਂ ਡੱਲੇਵਾਲ ਸਾਹਿਬ ਨਾਲ ਇਹ ਗੱਲਬਾਤ ਕੀਤੀ, ਉਹ ਕਹਿੰਦੇ ਵੀ ਇੱਕ ਕਮਰਾ ਤਿਆਰ ਕਰੋ, ਟਰਾਲੀ ਨਹੀਂ। ਟਰਾਲੀ ਦੇ ਵਿੱਚ ਜਦੋਂ ਅਚਾਨਕ ਜਦੋਂ ਟਾਇਰ ਹਿਲਦੇ ਆ, ਉੱਤੇ ਪੈਰ ਚੜ੍ਹਦੇ ਆ, ਵੀ ਉਹ ਧੜਕਣਾ ਜੀ ਵੱਧਦੀ ਹੈ, ਤਾਂ ਉਹ ਇੱਕ ਇੱਥੇ ਕਮਰਾ ਬਣਾਉਣ ਲੱਗੇ ਆ। ਉਹ ਅਸੀਂ ਇੱਧਰ ਅਪੀਲ ਕਰ ਲਈ ਆਪਣੇ ਇਹਨਾਂ ਦੇ ਚਾਰਜ ਨਾਲ। ਮੈਂ ਇਹਨਾਂ ਦਾ ਵੀ ਧੰਨਵਾਦ ਕਰੂੰ ਜਿਹੜਾ ਉਹਨਾਂ ਨੇ ਜਗ੍ਹਾ ਦਿੱਤੀ ਹੈ ਵੀ ਤੁਸੀਂ ਕਮਰਾ ਬਣਾ ਲਓ। ਤਾਂ ਅੱਜ ਸਾਡੇ ਰਾਤ ਨੂੰ ਤਿਆਰ ਹੋ ਜਾਣਾ ਕਮਰਾ ਇਹ, ਤੇ ਕੱਲ ਨੂੰ ਡੱਲੇਵਾਲ ਸਾਹਿਬ ਨੂੰ ਇੱਥੇ। ਅੱਜ ਮੈਂ ਮਾਫੀ ਵੀ ਚਾਹੁੰਦਾ ਕਿ ਅਸੀਂ ਅੱਜ ਲਿਆਉਣਾ ਸੀਗਾ, ਉਹ ਕਮਰਾ ਤਿਆਰ ਹੋਣ ਕਰਕੇ ਨਹੀਂ ਲਿਆ ਸਕੇ।
प्रधान जी, जिस तरीके से केंद्र सरकार की तरफ से प्रस्ताव आपको मिला है, क्या आप मानते हो कि जिस तरीके से दिल्ली के अंदर चुनाव चल रहे हैं कि बीजेपी वहाँ कहीं ना कहीं पिछड़ ना जाए, इसी बात को देखते हुए ये प्रस्ताव भेजा गया है? इसके बाद
ਇਹ ਸਾਡਾ ਇਸ਼ੂ ਨਹੀਂਗਾ, ਸਾਡਾ ਮੰਗਾਂ ਨਾਲ ਹੈ, ਕਿਹਦੀ ਸਰਕਾਰ ਹੈ, ਕੌਣ ਹਾਰਦੀ ਹੈ, ਕੌਣ ਜਾਂਦੀ ਹੈ, ਸਾਡਾ ਇਸ਼ੂ।
ਠੀਕ ਹੈ ਸਰ।
ਓਕੇ।
ਇੱਕ ਮਿੰਟ ਕਹਿਣਾ ਭਾਈ, ਫਰੇਮ ਚੱਲਦਾ ਪਿਆ ਅੱਗੇ।
ਆਏ ਨਹੀਂ ਅਜੇ।
ਦੇ ਹੀ ਲਓ ਬਾਈ।
ਆ ਗਏ ਬਸ।
ਆਓ ਜੀ, ਸੋਥੋਂ ਡਰਦੇ ਨੇ, ਇਸੇ ਕੁਰਸੀਆਂ ਹੀ ਛੱਡਤੀਆਂ।
ਰਿਕਾਰਡਿੰਗ ਕੱਟ ਕੇ ਕਰੀ ਬਈ, ਰਿਕਾਰਡਿੰਗ ਕੱਟ ਕੇ।
ਜੀ ਬਹਿ ਜਾਓ ਚੰਗੀ ਤਰ੍ਹਾਂ। ਭਰਾ ਨੀਚੇ ਬਹਿ ਚੰਗੀ ਤਰ੍ਹਾਂ, ਸਿਰ ਆ ਰਿਹਾ ਤੇਰਾ। ਆ ਵੀਰੇ ਬਾਹਰ ਕਰਿਓ ਬੰਦੇ ਨੂੰ।
ਮੇਰੇ
ਕਰੀਏ ਜੀ ਸ਼ੁਰੂ।
ਹਾਂਜੀ
ਇਹ 18 ਤੇ 19 ਦੀ ਰਾਤ, ਇੰਟਰਵੀਨਿੰਗ ਰਾਤ 'ਚ ਡੱਲੇਵਾਲ ਸਾਹਿਬ ਨੂੰ ਮੈਡੀਕਲ ਏਡ ਪ੍ਰੋਵਾਈਡ ਕੀਤਾ ਗਿਆ ਸੀ। ਜਿਹੜੀ ਸੈਂਟਰ ਵੱਲੋਂ ਮੀਟਿੰਗ ਦਿੱਤੀ ਗਈ ਸੀ, ਉਸ ਤੋਂ ਬਾਅਦ ਇਹ ਮੈਡੀਕਲ ਏਡ ਪ੍ਰੋਵਾਈਡ ਕੀਤਾ ਗਿਆ। ਅੱਜ ਵੀ ਮੈਂ ਹੁਣ ਉਹਨਾਂ ਨੂੰ ਮਿਲ ਕੇ ਵੀ ਆਇਆ ਤੇ ਡਾਕਟਰਸ ਨਾਲ ਵੀ ਮੁਲਾਕਾਤ ਹੋਈ ਹੈ ਤੇ ਵਿਜ਼ੀਬਲ ਇੰਪਰੂਵਮੈਂਟ ਹੈ ਉਹਨਾਂ ਦੀ ਹੈਲਥ ਵਿੱਚ, ਦੇਖਣ ਨੂੰ ਵੀ ਲੱਗਦਾ ਹੈ ਕਿ ਇੰਪਰੂਵਮੈਂਟ ਹੈ। ਬਾਕੀ ਜਿਹੜੀ ਡਾਕਟਰਸ ਨੇ ਮੈਨੂੰ ਦੱਸਿਆ ਕਿ ਜਿਵੇਂ ਪਰਸੋਂ ਤੱਕ, ਜਦੋਂ ਤੱਕ ਮੈਡੀਕਲ ਏਡ ਨਹੀਂ ਸੀ ਦਿੱਤਾ, ਉਦੋਂ ਤੱਕ ਉਹਨਾਂ ਨੂੰ ਪਾਣੀ ਵੀ ਨਹੀਂ ਸੀ ਪਚ ਰਿਹਾ ਤੇ ਰੈਗੂਲਰ ਲਗਾਤਾਰ ਵੋਮਿਟਿੰਗਸ ਆ ਰਹੀਆਂ ਸੀ, ਕੁਝ ਵੀ ਉਹ ਪਾਣੀ ਨਹੀਂ ਸੀ ਪੀ ਪਾ ਰਹੇ, ਐਸਿਡਿਟੀ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਉਹ ਤੰਗ ਸੀਗੇ। ਬਟ ਅੱਜ ਦੀ ਜਿਹੜੀ ਸਿਚੁਏਸ਼ਨ ਹੈ, ਉਹਦੇ 'ਚ ਕਾਫੀ ਹੱਦ ਤੱਕ ਇੰਪਰੂਵਮੈਂਟ ਹੋਈ ਹੈ ਉਹਨਾਂ ਦੀ। ਜਿਹੜਾ ਮੈਡੀਕਲ ਏਡ ਦਿੱਤਾ ਗਿਆ, ਜਿਹੜੀਆਂ ਉਹਦੇ 'ਚ ਆਪਾਂ ਲਗਾ ਰਹੇ, ਇੰਟਰਾਵੀਨਸ ਫਲੂਇਡਸ ਲਗਾ ਰਹੇ ਆ, ਉਹ ਇੰਟਰਾਵੀਨਸ ਫਲੂਇਡਸ ਕਰਕੇ ਕਾਫੀ ਉਹਨਾਂ ਦੀ ਸਿਹਤ 'ਚ ਇੰਪਰੂਵਮੈਂਟ ਹੈ ਤੇ ਹੋਪਫੁਲੀ ਉਹ ਜਲਦੀ ਠੀਕ ਹੋ ਕੇ ਜਿਹੜੀ 14 ਤਰੀਕ ਦੀ ਮੀਟਿੰਗ ਹੈ, ਉਹਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਸੈਂਟਰ ਨਾਲ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਉਹ ਸ਼ਾਮਲ ਹੋਣਗੇ। ਹੋਰ ਜੇ ਤੁਹਾਡਾ ਕੋਈ ਸਵਾਲ ਹੋਵੇ ਤੇ ਮੋਸਟ welcome.
Sir, ਜਿਹੜਾ ਡਾਕਟਰ ਸੋਏਮਾਨ ਨੇ ਕਿਹਾ ਹੈ ਕਿ ਕੱਲੇ ਮੈਡੀਕਲ ਏਡ ਦੇ ਸਹਾਰੇ ਉਹਨਾਂ ਨੂੰ ਤੰਦਰੁਸਤ ਕਰਕੇ ਮੀਟਿੰਗ ਤੱਕ ਨਹੀਂ ਲਿਆਇਆ ਜਾ ਸਕਦਾ, ਇਸ ਦੇ ਬਾਰੇ ਥੋੜਾ ਸਪਸ਼ਟੀਕਰਨ।
ਨਹੀਂ, ਉਹਨਾਂ ਦੀ ਜਿਹੜੀ ਸਟੇਟਮੈਂਟ ਹੈ, ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗਾ। ਮੈਂ ਤਾਂ ਜਿਹੜੇ ਸਾਡੇ ਇੱਥੇ ਸਰਕਾਰੀ ਡਾਕਟਰਸ ਨੇ, ਜਿਹੜੇ ਇੰਚਾਰਜ ਨੇ ਉਹਨਾਂ ਦੀ ਹੈਲਥ ਦੇ ਇਸ ਵੇਲੇ, ਉਹਨਾਂ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਤੁਹਾਨੂੰ ਦੱਸ ਰਿਹਾ ਤੇ ਜਿਹੜਾ ਮੈਂ ਮਿਲ ਕੇ ਵੀ ਆਇਆ, ਵੇਖਣ ਨੂੰ ਵੀ ਲੱਗਦਾ ਕਿ ਹਾਂਜੀ, ਉਹਨਾਂ ਦੀ ਹੈਲਥ ਪਿਛਲੇ 1-2 ਦਿਨ ਚ ਕਾਫੀ ਰਿਕਵਰੀ ਹੋਈ ਹੈ, ਕਾਫੀ ਇੰਪਰੂਵ ਹੋਈ ਹੈ। ਬਾਕੀ ਬਲੱਡ ਸੈਂਪਲ ਦਿੱਤੇ ਹੋਏ ਆ, ਉਹਦੀ ਰਿਪੋਰਟ ਆ ਜਾਊਗੀ ਤੇ ਹੋਰ ਬੈਟਰ ਅਸੀਂ ਕਮੈਂਟ ਕਰ ਪਾਵਾਂਗੇ ਕਿ ਉਹਨਾਂ ਦੀ ਸਿਚੁਏਸ਼ਨ ਕਿੰਨੇ ਹੱਦ ਤੱਕ, ਕਿੰਨੇ ਪਰਸੈਂਟ ਤੱਕ ਇੰਪਰੂਵ ਹੋਈ।
ਸਰ, ਤੁਸੀਂ ਮਿਲ ਕੇ ਵੀ ਆਏ ਹੋ, ਤੁਸੀਂ ਕਹਿ ਰਹੇ ਹੋ ਕਿ ਹੁਣ ਇਸ ਤੋਂ ਬਾਅਦ ਜਿਵੇਂ ਤੁਸੀਂ ਕਹਿੰਦੇ 14 ਦੀ ਮੀਟਿੰਗ ਦੇ ਵਿੱਚ ਉਹ ਸ਼ਾਮਲ ਹੋਣ, ਇਸ ਲਈ ਹੋਰ ਕਿਸ ਤਰ੍ਹਾਂ ਦੀ ਸਹੂਲਤ ਮੈਡੀਕਲ ਟ੍ਰੀਟਮੈਂਟ ਦਿੱਤੀ ਜਾ ਸਕਦੀ ਹੈ? ਕਿਉਂਕਿ ਫਿਲਹਾਲ ਤਾਂ ਜੀ ਡ੍ਰਿਪ ਹੀ ਜਿਹੜੀ ਉਹਨਾਂ ਨੂੰ ਲੱਗੀ ਹੋਈ ਹੈ, ਜਾਂ ਕੋਈ ਹੋਰ ਮੈਡੀਕਲ ਸਹੂਲਤ ਵੀ ਦਿੱਤੀ ਜਾਵੇ?
ਜਿਹੜੀ ਸਾਡੀ ਕੋਸ਼ਿਸ਼ ਹੈ ਜੀ ਡਾਕਟਰਸ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ, ਕੱਲ ਵੀ ਮੇਰੀ ਡਾਕਟਰਸ ਨਾਲ ਮੁਲਾਕਾਤ ਹੋਈ ਸੀ, ਸੋ ਅਸੀਂ ਉਹਨਾਂ ਨੂੰ ਇਹੀ ਕਿਹਾ ਸੀਗਾ ਕਿ ਜਿਹੜੀ ਸਾਡੀ ਮੈਡੀਕਲ ਏਡ ਪ੍ਰੋਵਾਈਡ ਕਰਨ ਦਾ ਹੈਗਾ ਮੋਟਿਵ ਹੈਗਾ ਜਾਂ ਇੰਟੈਂਸ਼ਨ ਹੈ, ਉਹ ਇਹ ਹੈ ਕਿ ਜਿਹੜੀ 25 ਨਵੰਬਰ ਨੂੰ ਜਿਹੋ ਜਿਹੀ ਉਹਨਾਂ ਦੀ ਸਿਹਤ ਸੀ, ਉਹ 25 ਨਵੰਬਰ ਦੀ ਸਿਹਤ ਤੱਕ ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਈਏ।
ਸਾਇਲੈਂਟ ਲਾ ਲਓ ਉੱਤੋਂ ਥੱਲੇ ਕਰਕੇ।
ਬਟ ਕਿਉਂਕਿ 55 ਦਿਨ ਆਲਰੇਡੀ ਹੋ ਚੁੱਕੇ ਸੀਗੇ ਉਹਨਾਂ ਦੇ ਫਾਸਟ ਨੂੰ, ਜਿਹਦੇ 'ਚ ਉਹਨਾਂ ਨੇ ਕੁਝ ਵੀ ਓਰਲੀ ਨਹੀਂ ਲਿੱਤਾ, ਉਹਦੇ ਕਰਕੇ ਹੌਲੀ ਹੌਲੀ ਉਸ ਪੋਜੀਸ਼ਨ ਤੇ ਲਿਆਵਾਂਗੇ, because ਇੱਕਦਮ ਵੀ ਨਹੀਂ ਲਿਆਇਆ ਜਾ ਸਕਦਾ। ਮੈਡੀਕਲ ਏਡ ਹੌਲੀ ਹੌਲੀ ਪ੍ਰੋਵਾਈਡ ਕੀਤੀ ਜਾਊਗੀ ਐਂਡ we hope ਕਿ 14 ਤਰੀਕ ਤੱਕ ਵਾਪਸ ਉਸ ਪੋਜੀਸ਼ਨ 'ਚ ਅਸੀਂ ਲੈ ਆਈਏ।
ਸਰ, ਸੁਪਰ
ਸਰ, ਡਾਕਟਰਾਂ ਦਾ ਕਿੰਨਾ ਪੈਨਲ ਜਿਹੜਾ ਕੰਮ ਉਰੇ 24 ਘੰਟੇ ਰਹਿ ਰਹੇ ਹੈਗਾ, ਯਾਨੀ ਕਿ ਕਿਹੜੇ ਹਸਪੀਟਲ ਦੇ ਡਾਕਟਰ ਨੇ?
ਚਾਰ ਡਾਕਟਰਸ ਹਰ ਇੱਕ ਸ਼ਿਫਟ 'ਚ ਰਹਿੰਦੇ ਆ, ਤਿੰਨ ਸ਼ਿਫਟਸ ਨੇ। ਉਸ ਤੋਂ ਇਲਾਵਾ ਇੱਕ ਇੰਚਾਰਜ ਹੁੰਦੇ ਆ ਐਸਐਮਓ ਲੈਵਲ ਦੇ, ਤੇ ਰੈਗੂਲਰ ਮੋਨੀਟਰਿੰਗ ਜਿਹੜੀ ਹੈ ਉਹ ਸਿਵਲ ਸਰਜਨ ਸਾਹਿਬ ਵੱਲੋਂ ਵੀ ਰਹਿੰਦੀ ਹੈ ਤੇ ਟਾਈਮ ਟੂ ਟਾਈਮ ਰਜਿੰਦਰਾ ਹਸਪੀਟਲ ਦਾ ਇੱਕ ਪੈਨਲ ਵੀ ਬਣਦਾ ਹੈ ਜਿਹੜਾ ਆ ਕੇ ਐਗਜ਼ਾਮਿਨ ਕਰਕੇ ਜਾਂਦਾ।
ਸਰ, ਕੋਈ ਸੁਪਰ ਸਪੈਸ਼ਲਟੀ ਵਾਲੇ ਡਾਕਟਰ, ਜੈਸੇ ਪੀਜੀਆਈ ਦਾ ਲੈਵਲ ਹੈਗਾ, ਇਦਾਂ ਦੀ ਵੀ ਕੋਈ ਐਕਸਟਰਾ ਆਰਡੀਨਰੀ ਕੋਈ ਟੀਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ?
ਦੱਸਿਆ ਜੀ, ਰਜਿੰਦਰਾ ਹਸਪੀਟਲ ਦਾ ਜਿਹੜਾ ਪੈਨਲ ਕ੍ਰੀਏਟ ਹੁੰਦਾ ਹੈ, ਉਹਦੇ 'ਚ ਸਾਰੇ ਮਲਟੀ ਸਪੈਸ਼ਲਿਟੀ ਡਾਕਟਰਸ ਹੁੰਦੇ ਆ, ਮੈਡੀਸਨ ਦੇ ਵੀ ਹੁੰਦੇ ਆ, ਸਰਜਰੀ ਦੇ ਵੀ ਹੁੰਦੇ ਆ, ਆਰਥੋਪੈਡਿਸ਼ੀਅਨਸ ਵੀ ਹੁੰਦੇ ਆ, because ਉਹਨਾਂ ਦੀ ਮੂਵਮੈਂਟ ਵੀ ਜਿਵੇਂ ਨਹੀਂ ਹੋਈ, ਉਹਦੇ ਕਰਕੇ ਮਸਕੂਲਰ ਵੀਕਨੈਸ ਵੀ ਕਾਫੀ ਹੋ ਗਈ ਤੇ ਹੱਡੀਆਂ ਦਾ ਵੀ ਐਗਜ਼ਾਮਿਨ ਕਰਨ ਦੀ ਲੋੜ ਹੈ। ਇਸ ਕਰਕੇ ਆਰਥੋਪੈਡਿਸ਼ੀਅਨ ਵੀ ਉਸ ਟੀਮ 'ਚ ਸ਼ਾਮਲ ਕਰਦੇ।
ਸਰ, ਹੁਣ ਕਿਸ ਤਰੀਕੇ ਦੀ ਮੈਡੀਕਲ ਸਰਵਿਸ ਦਿੱਤੀ ਜਾ ਰਹੀ ਹੈ ਉਹਨਾਂ ਨੂੰ? ਸਰ, ਗਲੂਕੋਜ਼ ਆ ਜਾਂ ਹੋਰ ਵੀ ਐਕਸਟਰਾ?
ਇੰਟਰਾਵੀਨਸ ਫਲੂਇਡਸ ਆਪਾਂ ਦੇ ਰਹੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹਨੂੰ ਅਸੀਂ ਰਿਕਵਰ ਕਰ ਸਕੀਏ ਤੇ ਵਾਪਸ ਪ੍ਰੀ ਫਾਸਟ ਲੈਵਲ ਤੱਕ ਲੈ ਕੇ ਜਾ ਸਕੀਏ।
ਪੋਸਿਬਿਲਿਟੀ ਨਜ਼ਰ ਆਉਂਦੀ ਹੈ ਕਿ ਜੀ ਦਵਾਈਆਂ ਦੇ ਜ਼ਰੀਏ ਦੁਬਾਰਾ ਤੋਂ ਖੜੇ ਕੀਤਾ ਜਾ ਸਕਦਾ ਹੈਗਾ ਉਹਨਾਂ ਨੂੰ?
ਅਸੀਂ ਸਿਰਫ ਦਵਾਈਆਂ ਨਹੀਂ ਕਹਿ ਸਕਦੇ, ਇੰਟਰਾਵੀਨਸ ਫਲੂਇਡ ਵੀ ਨਾਲ ਨੇ। ਸੋ ਜ਼ਰੂਰੀ ਹੈ ਕਿ ਉਹਨੂੰ ਆਪਾਂ ਜ਼ਰੂਰ ਕੰਸੀਡਰ ਕਰੀਏ। ਸੋ ਇੰਟਰਾਵੀਨਸ ਫਲੂਇਡਸ ਨਾਲ ਸਾਨੂੰ ਉਮੀਦ ਵੀ ਹੈ ਤੇ ਪਿੱਛੇ ਜੇ ਆਪਾਂ ਮੈਡੀਕਲ ਹਿਸਟਰੀ 'ਚ ਦੇਖੀਏ ਤੇ ਉਹਦੇ 'ਚ ਐਂਟੀਸੀਡੈਂਟਸ ਵੀ ਅਵੇਲੇਬਲ ਹੈ ਕਿ ਹਾਂਜੀ, ਇਹ ਹੋ ਸਕਦਾ।
ਜਿਹੜਾ ਪੰਜਾਬ ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਰਿਪੋਰਟਸ, ਮੈਡੀਕਲ ਰਿਪੋਰਟ ਸਬਮਿਟ ਕੀਤੀਆਂ ਨੇ ਤੇ ਜਿਹਦੇ ਬਿਹਾਫ ਤੇ ਇਹ ਕਿਹਾ ਜਾਂਦਾ ਕਿ ਉਹਨਾਂ ਦੀ ਸਿਹਤ ਠੀਕ ਹੈ, ਤੇ ਕਿਸਾਨ ਆਗੂਆਂ ਵੱਲੋਂ ਵੀ ਅਪੀਲ ਕੀਤੀ ਗਈ ਸੀ ਵੀ ਪੰਜਾਬ ਸਰਕਾਰ ਨੂੰ ਉਹ ਰਿਪੋਰਟਸ ਪਬਲਿਕ ਕੀਤੀਆਂ ਜਾਣ, ਜਨਤਕ ਕੀਤੀਆਂ ਜਾਣ, ਤਾਂ ਉਹ ਕਦੋਂ ਤੱਕ ਰਿਪੋਰਟ ਜਿਹੜੀ ਪੰਜਾਬ ਸਰਕਾਰ ਜਨਤਕ ਕਰ
ਨਹੀਂ, ਤੁਸੀਂ ਦੇਖਿਆ ਹੋਊਗਾ ਜੀ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਨੇ, ਏਮਸ ਨੂੰ ਉਹ ਸਾਰੀਆਂ ਰਿਪੋਰਟਾਂ ਸਬਮਿਟ ਕਰ ਦਿੱਤੀਆਂ ਗਈਆਂ ਨੇ। ਏਮਸ ਨੇ ਉਹਦੇ ਤੇ ਕਮੈਂਟ ਕਰਨਾ, ਸੋ ਮੈਨੂੰ ਉਹ ਮੇਰੇ ਲਈ ਐਪਰੋਪ੍ਰੀਏਟ ਨਹੀਂ ਹੋਊਗਾ ਕਿ ਮੈਂ ਉਹਨਾਂ ਰਿਪੋਰਟਾਂ ਤੇ ਕਮੈਂਟ ਕਰਾਂ।
ਸਰ, ਲਾਸਟ ਵਿੱਚ ਇੱਕ ਸਵਾਲ ਆ ਕਿ ਤੁਸੀਂ ਡੱਲੇਵਾਲ ਸਾਹਿਬ ਨਾਲ ਮਿਲ ਕੇ ਆਏ, ਤੁਸੀਂ ਕਹਿ ਰਹੇ ਕਿ ਉਹ ਠੀਕ ਹੋ ਰਹੇ ਨੇ, ਜਾਂ ਕਿ ਡਾਕਟਰਾਂ ਦੇ ਪੈਨਲ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੋਵੇਗੀ, ਮਤਲਬ ਕਿ ਆਪਾਂ ਕਿੰਨਾ ਕੁ ਅਰਲੀ ਕਹਿ ਸਕਦੇ ਹਾਂ ਕਿ ਜਲਦੀ ਉਹ ਠੀਕ, ਜਿਵੇਂ ਤੁਸੀਂ ਕਹਿ ਰਹੇ ਹੌਲੀ ਹੌਲੀ ਵਧਾਇਆ ਜਾਊਗਾ ਕਿ 10 15 ਦਿਨ?
ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਪਹਿਲੀ ਨਜ਼ਰੇ ਇੰਪਰੂਵਮੈਂਟ ਜ਼ਰੂਰ ਦਿਸਦੀ ਹੈ। ਕਿੰਨੇ ਲੈਵਲ ਤੱਕ ਇੰਪਰੂਵਮੈਂਟ ਹੋਈ ਹੈ, ਕਿੰਨੇ ਪਰਸੈਂਟ ਇੰਪਰੂਵਮੈਂਟ ਹੋਈ ਹੈ, ਉਹ ਜਦੋਂ ਬਲੱਡ ਰਿਪੋਰਟਸ ਆਉਣਗੀਆਂ ਉਹਦੇ 'ਚ ਜ਼ਿਆਦਾ ਪਤਾ ਲੱਗੇਗਾ।
Okay, thank you sir.
Thank you sir, thank you.